ਠੀਕ ਹੈ। ਇਹਦਾ ਕੰਮ ਕੀ ਹੁੰਦਾ, ਜਦੋਂ ਆਪਾਂ ਦਵਾਈ ਪਿਲਾਉਂਦੇ ਆ ਪਸ਼ੂ ਨੂੰ ਜਾਂ ਦਵਾਈ ਲੱਗਦੀ ਆ, ਇਹ ਅੱਗੇ ਉਹਨੂੰ ਪੁਸ਼ ਕਰਦੀ ਹੈ, ਪ੍ਰੈਸ਼ਰ ਨਾਲ ਲਾਉਂਦੀ ਹੈ। ਔਰ ਜਦੋਂ ਦਵਾਈ ਦੇਣੀ ਹੈ, ਉਹਦੇ ਮੂੰਹ ਨੂੰ ਐਂ ਕਰ ਲੈਣਾ, ਆਹ ਉੱਪਰ ਕਰ ਦੇਣਾ, ਇੱਥੋਂ ਮੂੰਹ ਬੰਦ ਕਰਕੇ ਰੱਖਣਾ ਦੋ ਚਾਰ ਸੈਕਿੰਡ ਤਾਈਂ, ਤਾਂ ਕਿ ਉਹ ਦਵਾਈ ਅੰਦਰ। ਠੀਕ ਹੈ। ਇਹਦਾ ਕੰਮ ਕੀ ਹੁੰਦਾ, ਜਦੋਂ ਆਪਾਂ ਦਵਾਈ ਪਿਲਾਉਂਦੇ ਆ ਪਸ਼ੂ ਨੂੰ ਜਾਂ ਦਵਾਈ ਲੱਗਦੀ ਆ, ਇਹ ਅੱਗੇ ਉਹਨੂੰ ਪੁਸ਼ ਕਰਦੀ ਹੈ, ਪ੍ਰੈਸ਼ਰ ਨਾਲ ਲਾਉਂਦੀ ਹੈ। ਆਪਾਂ ਕੀ ਕਰਾਂਗੇ, ਇਹਨੂੰ ਕੱਟ ਦਿਆਂਗੇ। ਜਦੋਂ ਇਹਨੂੰ ਕੱਟ ਦੋਗੇ ਤੇ ਜਿਹੜੀ ਦਵਾਈ ਤੁਸੀਂ ਅੰਦਰ ਪਾਓਗੇ, ਉਹ ਜਾ ਕੇ ਸਿੱਧੇ ਹੀ ਉਹਦੇ ਇਹ ਉਹ ਸਮਝ ਲਓ ਉਹਦੀ ਅੰਦਰ ਜਾਣ ਦੀ ਸਪੀਡ ਘਟਾ ਦੂਗੀ। ਠੀਕ ਹੈ। ਇਹਨੂੰ ਲਓ ਵੱਢ, ਹੋਰ ਚੱਲੋ। ਇਹ ਜਿੱਦਾਂ ਇਹ ਹੈਗੀ ਆ ਛੇ ਐਮ ਐਲ। ਕੋਸ਼ਿਸ਼ ਕਰੋ ਕੋਸ਼ਿਸ਼ ਕਰੋ ਜਿਹੜੀ ਤੁਸੀਂ ਲੈਣੀ ਹੈ ਨਾ ਦਵਾਈ, ਸੂਈ, ਇਹ ਵੀਹ ਐਮ ਐਲ ਔਰ ਪੰਜਾਹ ਐਮ ਐਲ ਦੀ ਲਿਆ ਕੇ ਜ਼ਰੂਰ ਰੱਖੋ ਆਪਣੇ। ਤੇ ਉਹਦੇ ਲਈ ਜਿੱਦਾਂ ਤੁਸੀਂ ਪੰਜਾਹ ਐਮ ਐਲ ਵਾਲੀ ਲੈ ਉਹ ਰੱਖ ਲਓ, ਘੱਟ ਦੇਣੀ ਹੈ ਉੱਦਾਂ ਦੇ ਦਿਓ, ਬੱਚਿਆਂ ਲਈ ਲੈਣੀ ਹੈ ਬੱਚਿਆਂ ਲਈ ਛੋਟੀ ਰੱਖ ਲਓ। ਇਹ ਤਿੰਨ ਚਾਰ ਸੂਈਆਂ ਇਹਨਾਂ ਨੂੰ ਵੱਢ ਲਓ ਉੱਪਰ। ਹੋਰ ਐ ਕਿਸੇ ਨੇ ਦਵਾਈ ਨਹੀਂ ਪਾਉਣੀ ਮੂੰਹ 'ਚ, ਸਿੱਧਾ ਇੱਥੋਂ ਜਾਣੀ ਚਾਹੀਦੀ। ਤੇ ਉਹ ਇੱਥੋਂ ਪਾਉਂਗੇ, ਇੱਥੇ ਹਿੱਟ ਕਰੂਗੀ ਤੇ ਆਪੇ ਹੀ ਮੂੰਹ 'ਚ ਚਲੀ ਜਾਊਗੀ। ਟੈਬਲੇਟ ਵੀ ਆਉਂਦੀ ਹੈ, ਲਿਕੁਇਡ ਜਿਹੜੀ ਹੈ ਉਹ ਦੇਣੀ ਸੌਖੀ ਹੁੰਦੀ ਹੈ ਜਾਂ ਥੋੜ੍ਹਾ ਜਿਹਾ ਫਲੇਵਰਡ ਹੁੰਦੀ ਹੈ ਤੇ ਜਾਨਵਰ ਦੇ ਅੰਦਰ ਸੌਖੀ ਚਲੀ ਜਾਏ। ਹਾਂਜੀ, ਦੇ ਦੋ ਇਹ ਸਕਦੇ। ਹਾਂ, ਸੇਮ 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 ਸੇਮ। ਬਾ ਆਪਾਂ ਇਹ ਹੁੰਦਾ ਕਿ ਜਿਹੜਾ ਸੌਖਾ ਕੰਮ ਹੋਵੇ ਉਹ ਜ਼ਿਆਦਾ ਵਧੀਆ ਰਹਿੰਦਾ। ਜ਼ਰੂਰੀ ਜੇ ਪੰਜਾਹ ਬੱਕਰੀਆਂ ਨੂੰ ਗੋਲੀ ਦੇ ਕੇ ਦੇਖ ਲਓ, ਤੁਹਾਡੀ ਗੋਲੀ ਨਿਕਲ ਜੂ ਸਾਰੀਆਂ। ਹਾਂ, ਬੱਕਰੀ ਔਰ ਕੁੱਤੇ 'ਚ ਬਹੁਤ ਫਰਕ ਹੈ ਜੀ। ਬੱਕਰੀ ਤਾਂ ਨੇੜੇ ਨਹੀਂ ਆਉਣ ਦਿੰਦੀ। ਔਰ ਜਦੋਂ ਦਵਾਈ ਦੇਣੀ ਹੈ, ਉਹਦੇ ਮੂੰਹ ਨੂੰ ਐਂ ਕਰ ਲੈਣਾ, ਆਹ ਉੱਪਰ ਕਰ ਦੇਣਾ, ਇੱਥੋਂ ਮੂੰਹ ਬੰਦ ਕਰਕੇ ਰੱਖਣਾ ਦੋ ਚਾਰ ਸੈਕਿੰਡ ਤਾਈਂ, ਤਾਂ ਕਿ ਉਹ ਦਵਾਈ ਅੰਦਰ ਜਾਏ। ਹਾਂਜੀ, ਹੈਗਾ ਕਿਸੇ ਦਾ ਕੋਈ ਸਵਾਲ? ਠੀਕ ਹੈ। ਇਹਦਾ ਕੰਮ ਕੀ ਹੁੰਦਾ, ਜਦੋਂ ਆਪਾਂ ਦਵਾਈ ਪਿਲਾਉਂਦੇ ਆ ਪਸ਼ੂ ਨੂੰ ਜਾਂ ਦਵਾਈ ਲੱਗਦੀ ਆ, ਇਹ ਅੱਗੇ ਉਹਨੂੰ ਪੁਸ਼ ਕਰਦੀ ਹੈ, ਪ੍ਰੈਸ਼ਰ ਨਾਲ ਲਾਉਂਦੀ ਹੈ। ਆਪਾਂ ਕੀ ਕਰਾਂਗੇ, ਇਹਨੂੰ ਕੱਟ ਦਿਆਂਗੇ। ਜਦੋਂ ਇਹਨੂੰ ਕੱਟ ਦੋਗੇ ਤੇ ਜਿਹੜੀ ਦਵਾਈ ਤੁਸੀਂ ਅੰਦਰ ਪਾਓਗੇ, ਉਹ ਜਾ ਕੇ ਸਿੱਧੇ ਹੀ ਉਹਦੇ ਇਹ ਉਹ ਸਮਝ ਲਓ ਉਹਦੀ ਅੰਦਰ ਜਾਣ ਦੀ ਸਪੀਡ ਘਟਾ ਦੂਗੀ। ਠੀਕ ਹੈ। ਇਹਨੂੰ ਲਓ ਵੱਢ, ਹੋਰ ਚੱਲੋ। ਇਹ ਜਿੱਦਾਂ ਇਹ ਹੈਗੀ ਆ ਛੇ ਐਮ ਐਲ। ਕੋਸ਼ਿਸ਼ ਕਰੋ ਕੋਸ਼ਿਸ਼ ਕਰੋ ਜਿਹੜੀ ਤੁਸੀਂ ਲੈਣੀ ਹੈ ਨਾ ਦਵਾਈ, ਸੂਈ, ਇਹ ਵੀਹ ਐਮ ਐਲ ਔਰ ਪੰਜਾਹ ਐਮ ਐਲ ਦੀ ਲਿਆ ਕੇ ਜ਼ਰੂਰ ਰੱਖੋ ਆਪਣੇ। ਤੇ ਉਹਦੇ ਲਈ ਜਿੱਦਾਂ ਤੁਸੀਂ ਪੰਜਾਹ ਐਮ ਐਲ ਵਾਲੀ ਲੈ ਉਹ ਰੱਖ ਲਓ, ਛੋ- ਘੱਟ ਦੇਣੀ ਹੈ ਉੱਦਾਂ ਦੇ ਦਿਓ, ਬੱਚਿਆਂ ਲਈ ਲੈਣੀ ਹੈ ਬੱਚਿਆਂ ਲਈ ਛੋਟੀ ਰੱਖ ਲਓ। ਇਹ ਤਿੰਨ ਚਾਰ ਸੂਈਆਂ ਇਹਨਾਂ ਨੂੰ ਵੱਢ ਲਓ ਉੱਪਰ। ਹੋਰ ਐ ਕਿਸੇ ਨੇ ਦਵਾਈ ਨਹੀਂ ਪਾਉਣੀ ਮੂੰਹ 'ਚ, ਸਿੱਧਾ ਇੱਥੋਂ ਜਾਣੀ ਚਾਹੀਦੀ ਤੇ ਉਹ ਇੱਥੋਂ ਪਾਉਂਗੇ, ਇੱਥੇ ਹਿੱਟ ਕਰੂਗੀ ਤੇ ਆਪੇ ਹੀ ਮੂੰਹ 'ਚ ਚਲੀ ਜਾਊਗੀ। ਟੈਬਲੇਟ ਵੀ ਆਉਂਦੀ ਹੈ, ਲਿਕੁਇਡ ਜਿਹੜੀ ਹੈ ਉਹ ਦੇਣੀ ਸੌਖੀ ਹੁੰਦੀ ਹੈ ਜਾਂ ਥੋੜਾ ਜਿਹਾ ਫਲੇਵਰਡ ਹੁੰਦੀ ਹੈ ਤੇ ਜਾਨਵਰ ਦੇ ਅੰਦਰ ਸੌਖੀ ਚਲੀ ਜਾਏ। ਹਾਂਜੀ, ਦੇ ਦੋ ਇਹ ਸਕਦੇ। ਹਾਂ, ਸੇਮ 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 ਸੇਮ। ਬਾ ਆਪਾਂ ਇਹ ਹੁੰਦਾ ਕਿ ਜਿਹੜਾ ਸੌਖਾ ਕੰਮ ਹੋਵੇ ਉਹ ਜ਼ਿਆਦਾ ਵਧੀਆ ਰਹਿੰਦਾ। ਜ਼ਰੂਰੀ ਜੇ ਪੰਜਾਹ ਬੱਕਰੀਆਂ ਨੂੰ ਗੋਲੀ ਦੇ ਕੇ ਦੇਖ ਲਓ, ਤੁਹਾਡੀ ਗੋਲੀ ਨਿਕਲ ਜੂ ਸਾਰੀਆਂ। ਹਾਂ, ਬੱਕਰੀ ਔਰ ਕੁੱਤੇ 'ਚ ਬਹੁਤ ਫਰਕ ਹੈ ਜੀ। ਬੱਕਰੀ ਤਾਂ ਨੇੜੇ ਨਹੀਂ ਆਉਣ ਦਿੰਦੀ। ਔਰ ਜਦੋਂ ਦਵਾਈ ਦੇਣੀ ਹੈ ਉਹਦੇ ਮੂੰਹ ਨੂੰ ਐ ਕਰ ਲੈਣਾ, ਆਹ ਉੱਪਰ ਕਰ ਦੇਣਾ, ਇੱਥੋਂ ਮੂੰਹ ਬੰਦ ਕਰਕੇ ਰੱਖਣਾ ਦੋ ਚਾਰ ਸੈਕਿੰਡ ਤਾਈਂ, ਤਾਂ ਕਿ ਉਹ ਦਵਾਈ ਅੰਦਰ ਜਾਏ। ਹਾਂਜੀ, ਹੈਗਾ ਕਿਸੇ ਦਾ ਕੋਈ ਸਵਾਲ?